ਮੈਂ ਪਾਜੀ ਅੰਦਰ ਬੈਠਾ ਸੀ ਤੇ ਨਾਲ ਮੇਰੇ ਨਾਲ ਕਸਟਮਰ ਬੈਠੇ ਤੇ ਬਾਹਰੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਹੈ ਕੋਈ ਚੀਜ਼ ਨੂੰ ਵੱਜਦੀ ਗੱਡੀ ਵੱਜੀ ਤੇ ਆਪਾਂ ਕਹਾਂ ਹਾਂ ਵੀ ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫਟਾਫਟ ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ ਉਹ ਬਾਅਦ ਚ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ ਮੈਨੂੰ ਪੁਲਿਸ ਨੇ ਮਾਰ ਦੇਣਾ ਆ ਤੇ ਆਪਾਂ ਜਦੋਂ ਪੁਲਿਸ ਦਾ ਨਾਮ ਆਇਆ ਤੇ ਆਪਾਂ ਥੋੜੇ ਜੇ ਬੰਦਾ ਜਹਿਮ ਜਾਂਦਾ ਨਾ ਕਿ ਕੀ ਕਰਕੇ ਆ ਜਿਹੜਾ ਪੁਲਿਸ ਮਗਰ ਲੱਗੀ ਆ ਇੰਨੇ ਚਿਰ ਨੂੰ ਭਾਜੀ ਪੁਲਸ ਆ ਗਈ ਆ ਆਪਾਂ ਇਹਨੂੰ ਕਿਹਾ ਰੁਕ ਇਹਨੇ ਐਕਸੀਲੇਟਰ ਦਿੱਤਾ ਸਿੱਧੀ ਗੱਡੀ ਸਾਡੇ ਉੱਤੇ ਚੜਾਣ ਲੱਗਾ ਆਪਾਂ ਛਾਲਾ ਮਾਰ ਕੇ ਵੜ ਗਏ ਅੰਦਰ ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਵੇਖ ਲਓ ਲੋਕੀ ਸਾਰੇ ਨੇ ਛਾਲਾ ਮਾਰੀਆਂ ਮੋਟਰਸਾਈਕਲ ਇਹਨੇ ਭੰਨ ਤੇ ਆ ਉਸ ਤੋਂ ਬਾਅਦ ਇੱਕ ਬੰਦੇ ਉਹਦੀ ਲੱਤ ਨੂੰ ਸੱਟ ਲੱਗੀ ਇੱਕ ਤਾਂ ਚੂਲਾ ਤੋੜ ਗਿਆ ਆ ਤੇ ਬਾਹਰ ਇਹ ਆਟੋ ਵਾਲਾ ਜਿਹੜਾ ਆ ਉਹਨੂੰ ਥੱਲੇ ਦੇ ਗਿਆ ਆ ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇੱਦੇ 도ੜੀ ਆ ਉਹਨਾਂ ਨੇ ਇੱਥੋਂ ਇੱਟ ਵੀ ਚੁੱਕੀ ਆ ਪੁਲਿਸ ਵਾਲੇ ਨੇ ਇੱਕ ਨੇ ਸਿਵਲ ਵਿੱਚ ਹੀ ਉਹਨੇ ਇੱਟ ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਲੇਕਿਨ ਬੇਖੌਫ ਹੋ ਕੇ ਇੰਨੀ ਖਤਰਨਾਕ ਡਰਾਈਵਿੰਗ ਕੀਤੀ ਇਹਨੇ ਵੀ ਹਿੱਲ ਗਏ ਇੱਕ ਵਾਰੀ ਵੇਖ ਕੇ ਆਪਾਂ ਦੁਕਾਨ ਦਾ ਬਹੁਤ ਨੁਕਸਾਨ ਇੱਕ ਹੋ ਗਿਆ ਅੰਦਰ ਲੈਪਟਾਪ ਤੇ ਕੰਪਿਊਟਰ ਪਿਆ ਸੀ ਉਹ ਵੀ ਥੱਲੇ ਡਿੱਗਿਆ ਉਹਦੀ ਸਕਰੀਨ ਜਿਹੜੀ ਟੁੱਟ ਗਈ ਆ ਉਹ ਵੀ ਮੈਂ ਤੁਹਾਨੂੰ ਵਿਖਾ ਸਕਦਾ ਆ ਤੇ ਬਾਕੀ ਇੱਥੇ ਇੱਕ ਮੇਰਾ ਮੁਲਾਜ਼ਮ ਸੀ ਉਹ ਬੈਠਾ ਹੈ ਓਹੀ ਬਾਲ ਬਾਲ ਬਚਿਆ ਆ ਮੈਂ ਥੋੜਾ ਸਾਈਡ ਤੇ ਖਲੋਤਾ ਸੀ ਬਾਕੀ ਉਹਨੂੰ ਸੱਟ ਲੱਗੀ ਜਿਹੜਾ ਤਾਂ ਫਿਰ ਸੱਟ ਲੱਗੀ ਉਹਦੇ ਪਿੱਛੋਂ ਆ ਸ਼ੀਸ਼ਾ ਵੀ ਵੱਜ ਗਿਆ ਲੱਕ ਦੇ ਵਿੱਚ ਤੇ ਉਹਦੇ ਚੂਲੇ ਤੇ ਵੀ ਸੱਟ ਲੱਗ ਗਈ ਆ ਇੱਕ ਇਹ ਜਿਹੜਾ ਇਹ ਸਰਪਾ ਦੀ ਗੱਡੀ ਕਦੀ ਨਿਕਲ ਹੀ ਨਹੀਂ ਆਪਾਂ ਤੇ ਆਪ ਹੈਰਾਨ ਹੋ ਗਏ ਵੀ ਇਹ ਗੱਡੀ ਲੈ ਕਿਸ ਤਰ੍ਹਾਂ ਆਇਆ ਕਿਉਂਕਿ ਇਹ ਗੱਡੀ ਵਾਸਤੇ ਰਸਤਾ ਹੀ ਨਹੀਂ ਹੈਗਾ ਗੱਡੀ ਤੇ ਵੈਸੇ ਵੀ ਇੱਥੋਂ ਨਿਕਲ ਨਹੀਂ ਸਕਦੀ ਕੋਈ ਵੀ ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ ਘੱਟ ਲਿਆ ਆ ਉਹ ਬਸ ਉਹ ਵੀ ਪੁਲਿਸ ਦਾ ਡਰ ਹੀ ਇਹਨੂੰ ਕੋਈ ਕਾਂਡ ਕਰਕੇ ਆਇਆ ਏ ਟਕੜਾ ਹੁਣ ਪਤਾ ਨਹੀਂ ਕੀ ਕਾਂਡ ਕਰਕੇ ਆ ਲੇਕਿਨ ਇਹ ਕੋਈ ਕੋ ਛੋਟੀ ਮੋਟੀ ਵਾਰਦਾਤ ਨਹੀਂ ਕਰਕੇ ਆ ਵਾਰਦਾਤ ਕੋਈ ਵੱਡੀ ਸੀ ਜਿਹੜਾ ਇਹਨੂੰ ਇੰਨਾ ਡਰ ਹੀ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਅੱਗ ਅਰਜੇਸ਼ ਕੁਮਾਰ ਭਾਈ ਆਟੋ ਤੇ ਲਾਣਾ ਭਾਈ ਮੈਂ ਭਾਈ ਮੈਂ ਤਾਂ ਗੱਡੀ ਲੈ ਆਟੋ ਲੈ ਕੇ ਜਾਣੇ ਜਗ ਤਾਂ ਮੈਂ ਘਾਟੋ ਕਰਤਾ ਮੈਂ ਜਤਲਾਣੇ ਜਾਂਦਾ ਜਗ ਤਾਂ ਮੈਂ ਗੱਡੀ ਨਾਂ ਪਛਾਨ ਕਰਤਾ ਮੈਨੂੰ ਡਾੜ ਦਨੇ ਉਹ ਬੰਦੇ ਨੇ ਚਿੱਟੜਾਂ ਦੀ ਗੱਡੀ ਟਾਇਰ ਫਟੇ ਗੱਡੀ ਤੇ ਕੀ ਲੱਗਦਾ ਤੁਹਾਨੂੰ ਕੀ ਕਰਨਾ ਹੁੰਦਾ ਕਾਨ ਮਿਲਦਾ ਭਾਈ ਕਾਨ ਕਰਕੇ ਆ ਕੋਲੇ ਦਾ ਬੰਦਾ ਮੇਰਾ ਨਾਮ ਲਪਲੀਤ ਆ ਜੀ ਇਧਰ ਇੱਕ ਗੱਡੀ ਆਈ ਹੈ ਚਿੱਟੇ ਕਲਰ ਦੀ ਤੇ ਉਹਨੇ ਕਿਹਾ ਮੋਟਰਸਾਈਕਲ ਸਾਈਡ ਤੇ ਕਰੋ ਤੇ ਮੈਂ ਮੋਟਰਸਾਈਕਲ ਸਾਈਡ ਤੇ ਕਰਨ ਲੱਗਾ ਤੇ ਉਹਨੇ ਜਿਆਦਾ ਤੇਜ਼ ਲਿਆ ਕੇ ਗੱਡੀ ਤੇ ਮੇਰੀ ਲੱਤ ਤੇ ਚਰਾਤੀ ਸੀ ਤੋਂ ਉਦੋਂ ਇਹਨਾਂ